ਤਿਹਾੜ ਜੇਲ੍ਹ ਤੋਂ ਬੇਲ ਤੇ ਆਏ ਦੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਾ ਕੇ ਜਿਹੜੀਆਂ ਸਾਡੀਆਂ ਭੈਣਾਂ ਨੂੰ, ਮਹਿਲਾਵਾਂ ਨੂੰ ਮੂਰਖ ਬਣਾਇਆ ਵੀ 1000 ਦਿਆਂਗੇ, ਕਦੇ ਕਹਿੰਦੇ 1100 ਦਿਆਂਗੇ, 1 ਰੁਪਈਆ ਤੱਕ ਨਹੀਂ ਵਧਾਇਆ ਦਿੱਲੀ ਦੀ ਜਨਤਾ ਨੇ। ਉੱਦਾਂ ਹੀ ਪੰਜਾਬ ਤੋਂ ਪੰਜਾਬ ਦੀ ਜਨਤਾ ਨੇ ਵੀ ਇਹਨਾਂ ਨੂੰ 2027 ਦੇ ਵਿੱਚ ਬਿਸਤਰੇ ਇਹਨਾਂ ਦੇ ਗੋਲ ਕਰਕੇ ਇਹਨਾਂ ਨੂੰ ਅਟਾਰੀ ਬਾਰਡਰ ਪਾਰ ਭੇਜ ਦਿੱਤਾ।
ਨਮਸਕਾਰ ਦੋਸਤੋ, ਮੈਂ ਸ਼ਮੀ ਸਲੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ 2027 ਦੇ ਚੁਣਾਵਾਂ ਨੂੰ ਲੈ ਕੇ। ਬੀਜੇਪੀ ਤੋਂ ਸੀਨੀਅਰ ਨੇਤਾ ਯੋਗੇਸ਼ ਠਾਕੁਰ ਜੀ ਜੁੜ ਚੁੱਕੇ ਆ, ਉਹਦੇ ਨਾਲ ਗੱਲਬਾਤ ਕਰਦੇ ਆ। ਜਿੱਦਾਂ ਅਦਰ ਪਾਰਟੀਆਂ ਪਾਸੋਂ ਜਿਹੜੀਆਂ ਆਪਣੀਆਂ ਆਪਣੀਆਂ 2027 ਦੇ ਚੁਣਾਵਾਂ ਨੂੰ ਲੈ ਕੇ ਜਿਹੜੀ ਤਿਆਰੀ ਕੀਤੀ ਜਾਏਗੀ, ਬੀਜੇਪੀ ਦੀ ਕੀ ਤਿਆਰੀ ਕੀਤੀ ਜਾਏਗੀ ਹੈ? ਨਮਸਕਾਰ ਸਰ।
ਨਮਸਕਾਰ, ਸਤਿ ਸ਼੍ਰੀ ਅਕਾਲ।
ਸਰ, ਜੇ ਗੱਲ ਕਰੀਏ ਪਿਛਲੇ ਦਿਨ ਜਿਹੜੀ ਕਾਂਗਰਸ ਇੱਕ ਵਿਸ਼ੇਸ਼ ਰੈਲੀ ਕੀਤੀ ਗਈ ਹੈ ਭੋਏ ਹਲਕੇ ਦੇ ਵਿੱਚ 2027 ਦੇ ਚੁਣਾਵਾਂ ਨੂੰ ਲੈ ਕੇ, ਜਿਹੜੀ ਰਣਨੀਤੀ ਰਚੀ ਜਾਏਗੀ ਹੈ, ਜਾਂ ਬੀਜੇਪੀ ਦੀ ਕੀ ਰਣਨੀਤੀ ਜਿਹੜੀ ਰਚੀ ਜਾਏਗੀ ਹੈ?
ਭਾਰਤੀ ਜਨਤਾ ਪਾਰਟੀ, ਪਹਿਲੇ ਤੇ ਮੈਂ ਤੁਹਾਨੂੰ ਦੱਸ ਦਿਆਂ, ਉਹ ਇਲੈਕਸ਼ਨਾਂ ਦੇ ਵਿੱਚ ਤਿਆਰੀ ਨਹੀਂ ਕਰਦੀ ਜਾਂ ਇਲੈਕਸ਼ਨਾਂ ਤੋਂ ਕੋਈ ਮਹੀਨੇ, 2 ਮਹੀਨੇ, 4 ਮਹੀਨੇ, 6 ਮਹੀਨੇ ਪਹਿਲੇ ਤਿਆਰੀ ਨਹੀਂ ਕਰਦੀ। ਹਮੇਸ਼ਾ ਹੀ ਪ੍ਰਯਾਸ ਤੇ ਹਮੇਸ਼ਾ ਹੀ ਕਾਰਜ ਕਰਨ ਦੇ ਵਿੱਚ, ਕਰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ। ਉਹ 365 ਦਿਨ ਜਿਹੜੀ ਹੈ ਉਹ ਪਾਰਟੀ ਐਕਟਿਵ ਰਹਿੰਦੀ ਹੈ। ਸਾਡੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਐਕਟਿਵ ਰਹਿੰਦਾ, ਮੀਟਿੰਗਾਂ ਹੁੰਦੀਆਂ ਰਹਿੰਦੀਆਂ ਤੇ ਜਦੋਂ ਸਮੇਂ ਆਉਂਦਾ ਹੈ, ਵੱਡੇ ਪ੍ਰੋਗਰਾਮ ਵੀ ਹੁੰਦੇ, ਰੈਲੀਆਂ ਵੀ ਹੁੰਦੀਆਂ।
ਪਰ ਜੇ ਗੱਲ ਕਰੀਏ ਸਮੇਂ ਦੇ ਟਾਈਮ ਤੇ ਆ ਕੇ ਫਿਰ ਭਾਜਪਾ ਨੂੰ ਕਿਉਂ ਹਾਰ ਦਾ ਮੂੰਹ ਦੇਖਣਾ ਪੈਂਦਾ? ਬੜੇ ਜਿਹੜੇ ਚਾਂਸ ਹੋਏ ਆ, ਕੀ ਕਾਰਨ ਹੈ?
ਨਹੀਂ, ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਤੀਸਰਾ ਟੈਨਿਓਰ ਹੈ, ਜਿਹੜੀ ਸਰਕਾਰ ਬਣ ਰਹੀ ਹੈ। ਕਈ ਮੈਕਸਿਮਮ 90% ਸਟੇਟਸ ਦੇ ਵਿੱਚ, 95% ਸਟੇਟਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਹਾਰ ਦਾ ਮੂੰਹ ਕਿੱਥੇ ਦੇਖਣਾ ਪੈ ਰਿਹਾ? ਕੋਈ ਪੂਰੇ ਦੇਸ਼ ਦੇ ਵਿੱਚ ਦੋ ਸਟੇਟਾਂ ਹੋਣਗੀਆਂ ਜਿੱਥੇ ਨਹੀਂ ਸਰਕਾਰ ਹੋਏਗੀ, ਉਹ ਵੀ ਆ ਜਾਏਗੀ। ਹੁਣ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਵੈਸਟ ਬੰਗਾਲ ਦੇਖ ਲੈਣਾ, ਉੱਥੇ ਵੀ ਭਾਰਤੀ ਜਨਤਾ ਪਾਰਟੀ ਪਿਛਲੀ ਵਾਰੀ ਆਪਣੇ 77 ਐਮਐਲਏ ਲੈ ਆਂਦੇ। ਪੰਜਾਬ ਦੇ ਵਿੱਚ ਵੀ ਆਉਣ ਵਾਲਾ ਟਾਈਮ ਤੁਸੀਂ ਦੇਖ ਲਿਓ, J&K ਦੇ ਵਿੱਚ ਥੋੜ੍ਹੀ ਦੇਰ ਕੰਮ ਕੀਤਾ ਤੇ J&K ਦੇ ਵਿੱਚ ਸੈਕਿੰਡ ਲਾਰਜੈਸਟ ਪਾਰਟੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਹੈ।
ਸਰ ਜੀ, ਪੰਜਾਬ ਦੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਕੰਮ ਨਹੀਂ ਸਾਹਮਣੇ ਆਇਆ ਕਰਦੇ ਕੋਈ?
ਇਹ ਸਾਰੇ ਕੰਮ ਭਾਰਤੀ ਜਨਤਾ ਪਾਰਟੀ ਦੇ ਹੀ ਦੁਆਰਾ ਹੋ ਰਹੇ ਆ। ਇਹ ਤੁਸੀਂ ਵੇਖ ਰਹੇ ਹੋ, ਮੁਹੱਲਾ ਕਲੀਨਿਕ ਦੇ ਬੋਰਡ ਝੂਠੇ ਲਾਏ ਸੀ ਤੇ ਫਿਰ ਹੁਣ ਚੇਂਜ ਕਰ ਰਹੇ ਆ। ਗਰੀਬ ਕਲਿਆਣ ਯੋਜਨਾ ਭਾਰਤੀ ਜਨਤਾ ਪਾਰਟੀ ਵੱਲੋਂ, ਦੇਸ਼ ਦੀ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਆਵਾਸ ਯੋਜਨਾ ਪੂਰੇ ਹਿੰਦੁਸਤਾਨ ਨੂੰ, ਜਿਹਦੇ 'ਚ ਪੰਜਾਬ ਵੀ ਹੈ, ਕਈ ਕਰੋੜ ਘਰ ਜਿਹੜੇ ਆ ਪੰਜਾਬ ਨੂੰ ਵੀ ਦਿੱਤੇ ਗਏ ਆ। ਹੁਣ ਤੇ 3.5 ਲੱਖ ਕਰਤਾ। ਆਯੁਸ਼ਮਾਨ ਯੋਜਨਾ ਕੇਂਦਰ ਸਰਕਾਰ ਦੀ ਹੈ, ਇਹ ਭਾਰਤੀ ਜਨਤਾ ਪਾਰਟੀ ਤੇ ਦੇ ਰਹੀ ਹੈ।
ਲੋਕਾਂ ਨੂੰ ਕਿਉਂ ਨਹੀਂ ਜਾਗਰੂਕ ਕੀਤਾ ਜਾਂਦਾ?
ਉਹ ਦੇਖੋ, ਪੰਜਾਬ ਦੀ ਜਨਤਾ ਜਿਹੜੀ ਉਹ ਭੋਲੀ ਭਾਲੀ ਜਨਤਾ ਹੈ, ਆਪਣੇ ਆਪ ਹੀ ਜਾਗਰਿਤ ਹੋ ਜਾਏਗੀ, ਹੈ ਨਾ? ਕਿਉਂਕਿ ਇੱਥੇ ਬਾਜੀਗਰ ਹੈ ਜਿਹੜੇ ਕਈ ਝੂਠ ਬੋਲਣ 'ਚ ਮਾਹਿਰ ਹੈ ਨਾ। ਭਾਰਤੀ ਜਨਤਾ ਪਾਰਟੀ ਨਾ ਝੂਠ ਬੋਲਦੀ ਹੈ, ਨਾ ਝੂਠੀਆਂ ਗਰੰਟੀਆਂ ਦਿੰਦੀ ਹੈ, ਨਾ ਬਾਜੀਗਰੀ ਕਰਦੀ ਹੈ, ਉਹ ਤੇ ਕਰਮ ਕਰਦੀ ਹੈ।
ਸਰ, ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਹੁਣ ਸਾਡੇ ਕੈਬਨਿਟ ਮੰਤਰੀ ਬੈਠੇ ਨੇ, ਇੱਕ ਬਿਆਨ ਆਇਆ ਕਿ ਇਹ ਤੇ ਜੇ ਲੁਧਿਆਣੇ ਵਿੱਚ ਚੁਣਾਵ ਹੋਇਆ ਤੇ ਇੱਕ ਟ੍ਰੇਲਰ ਸੀ, ਜਿਹੜੀਆਂ ਆਉਣ ਵਾਲੀ ਪੰਜਾਬ ਦੀਆਂ 117 17 ਸੀਟਾਂ ਦੀ 27 ਦੇ ਵਿੱਚ ਕਬਜ਼ਾ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਹੋਗਾ, ਕਿ ਕੰਮਾਂ ਨੂੰ ਵੋਟ ਦਿੱਤੀ ਜਾਂਦੀ ਹੈ?
ਮੈਂ ਤੁਹਾਨੂੰ ਦੱਸ ਰਿਹਾ ਵੀ ਕੰਮ ਤੇ ਕਿੰਨੇ ਕੁ ਹੋਏ ਆ, ਉਹ ਤੁਸੀਂ ਵੀ ਬਿਹਤਰ ਜਾਣਦੇ ਹੋ, ਪੰਜਾਬ ਦੀ ਜਨਤਾ ਵੀ ਬਿਹਤਰ ਜਾਣਦੀ ਹੈ ਤੇ ਜ਼ਿਲ੍ਹਾ ਪਠਾਨਕੋਟ ਵਾਸੀ ਵੀ ਚੰਗੀ ਤਰ੍ਹਾਂ ਜਾਣਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਵੀ ਇਹਨਾਂ ਦੀਆਂ ਜ਼ਮਾਨਤਾਂ ਜਦੋਂ ਜ਼ਬਤ ਹੋਣੀਆਂ ਤੇ ਇਹ ਸਾਰਿਆਂ ਨੂੰ ਸੈੱਟ ਕਰਨ ਵਾਸਤੇ ਸਿਰਫ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣਾ ਹੀ ਜ਼ਰੂਰੀ ਹੈ। ਜਿਹੜੇ ਜਿਹੜੇ ਧੱਕੇ ਹੋਏ ਆ ਕਾਰਜਕਰਤਾਵਾਂ ਨਾਲ, ਜਿਹੜੀ ਜਿਹੜੀ ਇਹਨਾਂ ਨੇ ਠੱਗੀਆਂ ਠੋਰੀਆਂ ਕੀਤੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਆਲੇ ਦੁਆਲੇ ਕਿਸੇ ਸਟੇਟ ਦੇ ਵਿੱਚ ਇਹ ਰਹਿ ਵੀ ਸਕਣਗੇ। ਮੈਨੂੰ ਨਹੀਂ ਮਹਿਸੂਸ ਹੁੰਦਾ, ਕਿਉਂਕਿ ਜਿੰਨੇ ਕੁ ਇਹਨਾਂ ਨੇ ਧਾਂਦਲੀਆਂ, ਜਿੰਨਾ ਕੁ ਇਹਨਾਂ ਨੇ ਗੁੰਡਾਇਜ਼ਮ ਪੰਜਾਬ ਦੇ ਵਿੱਚ ਫੈਲਾਤਾ, ਆਉਣ ਵਾਲੇ ਸਮੇਂ ਦੇ ਵਿੱਚ ਇਹ ਫੋਰਨ ਕੰਟਰੀਜ਼ ਦੇ ਵਿੱਚ ਹੀ ਜਾਣਗੇ।
ਸਰ, ਜੇ ਗੱਲ ਕਰੀਏ ਦਿੱਲੀ ਦੇ ਚੁਣਾਵਾਂ ਨੂੰ ਲੈ ਕੇ ਗੱਲ ਕਰੀਏ, ਹੁਣ ਉੱਥੇ ਇੱਕ ਆਤਿਸ਼ੀ ਹੈਗੀ ਜਿਹੜੀ, ਉਹ ਇੱਕ ਨਾਅਰਾ ਲਾਉਂਦੀ ਹੈ ਕਿ ਆਮ ਬੀਜੇਪੀ ਨੇ ਜਦੋਂ ਸੱਤੇ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਜਨਾਨੀ ਮਹਿਲਾ ਨੂੰ 2500 ਰੁਪਏ ਮਹੀਨਾ ਦੇਵਾਂਗੇ, ਅਜੇ ਤੱਕ ਉਹ ਲਾਗੂ ਨਹੀਂ ਕੀਤਾ ਗਿਆ, ਉਹ ਧਰਨੇ ਵੀ ਲਗਾਏ ਕਰਦੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਮਝਦੇ ਦੇਸ਼ ਦੀ ਜਨਤਾ ਮੂਰਖ ਹੈ, ਠੀਕ ਹੈ, ਇਹੀ ਡਫਲੀ ਬਾਜੀਗਰੀ ਕਰਦੇ ਹੀ ਹੈ। ਦੇਸ਼ ਦੀ ਜਨਤਾ ਨੇ ਤੇ ਦਿੱਲੀ ਦੀ ਜਨਤਾ ਨੇ, ਦੇਸ਼ ਦੀ ਜਨਤਾ ਨੇ ਮਤਲਬ ਕਿ ਕਈ ਸਟੇਟਾਂ ਦੇ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਕੇ ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਜਿਹੜਾ ਹੈ, ਘਰ ਭੇਜਤਾ। ਜਿਹੜੇ ਤਿਹਾੜ ਜੇਲ੍ਹ ਤੋਂ ਬੇਲ ਤੇ ਆਏ ਦੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਦੇਖ ਰਹੇ ਆ। ਹੁਣ ਬੜੀ ਵੱਡੀ ਆਪਣੀ ਉਪਲਬਧੀ ਗਿਣਾ ਰਹੇ ਵੀ ਅਸੀਂ ਗੁਜਰਾਤ ਤੋਂ ਇੱਕ ਸੀਟ ਜਿੱਤ ਲਈ ਬੀਜੇਪੀ ਦੀ। ਉਹ ਯਾਰ, ਉਹ ਤਾਂ ਪਹਿਲੇ ਹੀ ਤੁਹਾਡੀ ਆਮ ਆਦਮੀ ਪਾਰਟੀ ਦਾ ਕਿਰਿਤ ਪਟੇਲ ਸੀਗਾ। ਉਹ ਇੰਡੀ ਅਲਾਇੰਸ ਤੋਂ ਕਿਰਿਤ ਪਟੇਲ ਜਿਹੜਾ ਤੁਹਾਡੀ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਸੀ, ਉਹ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ, ਹੁਣ ਤੁਹਾਡੀ ਪਾਰਟੀ ਦਾ ਜਿੱਤ ਗਿਆ। ਉਹ ਤੇ ਬੀਜੇਪੀ ਦਾ ਕੀ ਰੌਲਾ? ਬੀਜੇਪੀ ਦਾ ਤੇ ਗ੍ਰਾਫ ਵਧਿਆ ਹੀ ਆ, ਹੈ ਨਾ? ਇਸ ਤਰੀਕੇ ਦੇ ਨਾਲ ਤੁਸੀਂ ਝੂਠ ਬੋਲ ਕੇ ਕਰੋ ਤੱਕ। ਬਾਕੀ ਆਤਿਸ਼ੀ ਦੀ ਗੱਲ ਰਹੀ ਹੈ, ਇਹਨਾਂ ਦੀ ਕਰਨੀ ਦਾ ਫਲ ਤੇ ਇਹਨਾਂ ਨੇ ਭੁਗਤ ਹੀ ਲਿਆ ਵੀ 67 ਸੀਟਾਂ ਤੋਂ ਤੁਸੀਂ ਵੇਖ ਹੀ ਲਓ ਕੀ ਹਾਲ ਹੋ ਗਿਆ, 16-17 ਤੇ ਆ ਗਏ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ 3.75 ਸਾਲ ਤੱਕ, ਹਲੇ ਤੱਕ ਅੱਜ ਦੀ ਡੇਟ ਤੱਕ ਵੀ ਇਹਨਾਂ ਕੋਲੋਂ ਜਿਹੜੇ ਇਹਨਾਂ ਨੇ ਸਾਡੀ ਪੰਜਾਬ ਦੀਆਂ ਸਾਡੀਆਂ ਭੈਣਾਂ ਨੂੰ, ਮਹਿਲਾਵਾਂ ਨੂੰ ਮੂਰਖ ਬਣਾਇਆ ਵੀ 1000 ਦਿਆਂਗੇ, ਕਦੇ ਕਦੇ 1100 ਦਿਆਂਗੇ, 1 ਰੁਪਈਆ ਤੱਕ ਨਹੀਂ ਦਿੱਤਾ ਇਹਨਾਂ ਨੇ ਪੰਜਾਬ ਨੂੰ।
ਉਹ ਕਹਿੰਦੇ ਕੋਈ ਟਾਈਮ ਹੈਗਾ, ਲਾਸਟ ਵਿੱਚ ਦੇਵਾਂਗੇ।
ਕਿਹੜਾ ਟਾਈਮ? ਹੁਣ ਟਾਈਮ ਮੁੱਕ ਗਿਆ, ਹੁਣ ਮੇਲਾ ਇਹਨਾਂ ਦਾ ਮੁੱਕ ਗਿਆ, ਹੁਣ ਕੋਈ ਟਾਈਮ ਨਹੀਂ ਰਿਹਾ। ਹੁਣ ਤੇ ਬਸ ਇੰਨਾ ਕੁ ਟਾਈਮ ਹੀ ਜਨਤਾ ਨੇ ਦੇਣਾ ਵੀ ਬਿਸਤਰਾ ਆਪਣਾ ਪੈਕ ਕਰ ਲਓ। ਜਿੱਦਾਂ ਦਿੱਲੀ ਤੋਂ ਦੌੜਾਇਆ ਦਿੱਲੀ ਦੀ ਜਨਤਾ ਨੇ, ਉੱਦਾਂ ਹੀ ਪੰਜਾਬ ਤੋਂ ਪੰਜਾਬ ਦੀ ਜਨਤਾ ਨੇ ਵੀ ਇਹਨਾਂ ਨੂੰ 2027 ਦੇ ਵਿੱਚ ਬਿਸਤਰੇ ਇਹਨਾਂ ਦੇ ਗੋਲ ਕਰਕੇ ਇਹਨਾਂ ਨੂੰ ਅਟਾਰੀ ਬਾਰਡਰ ਪਾਰ ਭੇਜ ਦਿੱਤਾ।
ਉਹ ਕਹਿੰਦੇ ਪੰਜਾਬ ਨੂੰ ਅਸੀਂ ਬਿਜਲੀ ਬਿਲਕੁਲ ਫ੍ਰੀ ਦਿੱਤੀ ਲੋਕਾਂ ਨੂੰ।
ਬਿਜਲੀ ਫ੍ਰੀ ਦਿੱਤੀ, ਇੰਡਸਟਰੀ, ਬਿਜਲੀ ਦੇਣੀ ਨਹੀਂ ਤੇ ਫ੍ਰੀ? ਜਦੋਂ ਬਿਜਲੀ ਆਣੀ ਨਹੀਂ ਤੁਹਾਡੀ, 24 ਘੰਟੇ 'ਚ 18 ਘੰਟੇ ਤੁਹਾਡੀ ਬਿਜਲੀ ਨਹੀਂ ਆਣੀ ਤਾਂ ਫ੍ਰੀ ਰਹਿਣੀ? ਬਿੱਲ ਕਿੱਥੋਂ ਆਣਾ ਜਦੋਂ ਬਿਜਲੀ ਨਹੀਂ ਆਣੀ? ਤੇ ਸਿੰਪਲ ਫੰਡਾ ਨਾ, ਬਿਜਲੀ ਨਾ ਦਿਓ। ਜਿਹੜੇ ਇੰਡਸਟਰੀਜ਼ ਦੇ ਜਨਰੇਟਰਾਂ ਦੇ ਡੀਜ਼ਲ ਲੱਖਾਂ ਰੁਪਏ ਡੀਜ਼ਲ ਦਾ ਹੀ ਖਰਚਾ ਆ ਰਿਹਾ ਹੈ, ਠੀਕ ਹੈ। ਉਹਨੂੰ ਪਤਾ ਨਾ, ਜਿਸ ਇੰਡਸਟਰੀ ਦਾ ਇੰਡਸਟਰੀ ਰੇਟ ਵਧਾਤਾ ਇਹਨਾਂ ਨੇ, ਉਹਨੂੰ ਪਤਾ ਨਾ ਕਿ ਵੀ ਕਿੰਨਾ ਖਰਚਾ ਆ ਰਿਹਾ ਹੈ ਨਾ। ਤੇ ਸਿੰਪਲ ਗੱਲ, ਬਿਜਲੀ ਦਾ ਬਿੱਲ ਮਾਫ ਹੀ ਹੋਣਾ ਜਦੋਂ ਬਿਜਲੀ ਨਹੀਂ ਆਣੀ ਪੰਜਾਬ ਦੇ ਵਿੱਚ। ਅਸੀਂ ਥੋੜੀ ਕਹਿ ਰਹੇ ਹਾਂ, ਤੁਸੀਂ ਆਲੇ ਦੁਆਲੇ ਸਾਰਾ ਦੇਖ ਲਓ।
ਸਰ, ਵਿਰੋਧੀਆਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਭਾਜਪਾ ਸਰਕਾਰ, ਬੀਜੇਪੀ ਸਰਕਾਰ ਹੈ, ਇਹ ਕਿਸਾਨ ਵਿਰੋਧੀ ਹੈਗੀ ਹੈ।
ਇਹ ਵਿਰੋਧੀਆਂ ਦਾ ਨਹੀਂ ਕਹਿਣਾ ਹੈ, ਕੁਝ ਪੋਲੀਟੀਕਲ ਪਾਰਟੀਆਂ ਦਾ ਕਹਿਣਾ ਹੈ। ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਕਿਸਾਨ ਭਰਾਵਾਂ ਨੇ ਹੀ ਜਵਾਬ ਦੇਣਾ, ਜਿਹੜੇ ਗੰਦੀ ਰਾਜਨੀਤੀ ਦਾ ਸ਼ਿਕਾਰ ਹੋਏ ਆ ਇਹਨਾਂ ਦੇ ਵੱਲੋਂ, ਜਿਨ੍ਹਾਂ ਨੂੰ ਪ੍ਰੀ ਪਲੈਨਡ ਵੇ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਜਾਂ ਹੋਰ ਕਈ ਪੋਲੀਟੀਕਲ ਪਾਰਟੀਆਂ ਨੇ ਬਰਗਲਾ ਕੇ ਸ਼ੰਭੂ ਬਾਰਡਰ ਦੇ ਉੱਤੇ ਕਾਫੀ ਦੇਰ ਬਿਠਾਈ ਰੱਖਿਆ, ਉਹਨਾਂ ਨੂੰ ਮਿਸਗਾਈਡ ਕੀਤਾ। ਸਭ ਦੇਖ ਰਹੇ। ਇੱਕ ਆਦਮੀ ਇੱਕ ਵਾਰੀ ਇਮੋਸ਼ਨਲ ਹੋ ਕੇ ਬੇਵਕੂਫ ਬਣ ਸਕਦਾ, ਹਮੇਸ਼ਾ ਨਹੀਂ ਬਣ ਸਕਦਾ। ਹੁਣ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸ ਰਿਹਾ, ਕਿਸਾਨਾਂ ਦੀਆਂ ਡਾਂਗਾਂ ਫਿਰਨੀਆਂ ਇਹਨਾਂ ਨੂੰ ਪਿੰਡਾਂ ਦੇ ਵਿੱਚ। ਜਿਹੜੇ ਕਿਸਾਨ ਭਰਾ ਕਹਿੰਦੇ ਆ ਨਾ ਵੀ ਬੀਜੇਪੀ ਨੂੰ ਪਸੰਦ ਨਹੀਂ ਕਰਦੇ, ਉਹੀ ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਖੜੇ ਮਿਲਣ।
ਸਰ, ਬੀਜੇਪੀ ਜੇ ਕੋਈ ਹੋਰ ਖਾਸੀਅਤ ਦੇਖੀ ਹੈ ਕਿ ਜਿੱਦਾਂ ਵੀ ਹਰੇਕ ਕੈਂਡੀਡੇਟ ਨੂੰ ਕਿਉਂ ਜੇ ਵਾਰ-ਵਾਰ ਮੌਕਾ ਦਿੱਤਾ ਜਾਂਦਾ, ਕਿ ਯੂਥ ਨੂੰ ਕਿਉਂ ਅੱਗੇ ਲਿਆਇਆ ਜਾਂਦਾ?
ਨਹੀਂ, ਐਸੀ ਗੱਲ ਨਹੀਂ ਹੈ ਕਿ ਵੀ ਹਾਰੇ ਦੇ ਕੈਂਡੀਡੇਟ ਨੂੰ ਹੀ ਵਾਰ-ਵਾਰ ਮੌਕਾ ਦਿੱਤਾ ਜਾਂਦਾ। ਹਾਂ, ਯੂਥ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਬਿਲਕੁਲ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਕਿ ਵੀ ਯੰਗਸਟਰ ਨੂੰ ਮੌਕਾ ਮਿਲਣਾ ਚਾਹੀਦਾ, ਜਿਹੜੇ ਐਨਰਜੈਟਿਕ ਹੈ, ਅੱਛੇ ਹੈ, ਪੜ੍ਹੇ ਲਿਖੇ ਹੈ, ਸੂਝਵਾਨ ਹੈ ਤੇ ਜਨਤਾ ਦਾ, ਗਰੀਬ ਦਾ ਭਲਾ ਕਰਨ ਵਾਸਤੇ ਹਮੇਸ਼ਾ ਉਹਦੇ ਨਾਲ ਖੜੇ ਹੈ, ਉਹਨਾਂ ਨੂੰ ਮੌਕਾ ਜ਼ਰੂਰ ਮਿਲਣਾ ਚਾਹੀਦਾ। ਤੇ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਮੌਕੇ ਮਿਲ ਗਏ ਹੈ, ਉਹਨਾਂ ਨੂੰ ਹੋਰ ਮਾਰਗਦਰਸ਼ਕ ਬਣਨਾ ਚਾਹੀਦਾ। ਆਪਣੇ ਆਪਣੇ ਇਲਾਕਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਯੰਗਸਟਰਸ ਜਿਹੜੇ ਅੱਛੇ ਆ, ਉਹ ਉਹਨਾਂ ਦੀ ਤਲਾਸ਼ ਕਰਕੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਬਸ ਇਹੀ।
ਤੁਹਾਨੂੰ ਕੀ ਲੱਗਦਾ ਜੀ, 27 ਦੇ ਚੁਣਾਵ ਹੈ, ਅਸੀਂ ਆਪਣੀ ਜ਼ਿਲ੍ਹਾ ਪਠਾਨਕੋਟ ਦੀ ਗੱਲ ਕਰਾਂਗੇ, ਤਿੰਨਾਂ ਹਲਕਿਆਂ ਦੇ ਵਿੱਚ ਕਿਆ ਇਸ ਵਾਰੀ ਭਾਜਪਾ ਵੱਲੋਂ ਨਵੇਂ ਚਿਹਰੇ ਦਿੱਤੇ ਜਾਣਗੇ ਜਾਂ ਪਹਿਲੇ ਆਉਣਗੇ ਫਿਰ?
ਦੇਖੋ, ਇਹ ਤੇ ਭਵਿੱਖ ਦੀ ਗਰਜ ਹੈ, ਰਾਜਨੀਤੀ ਦੇ ਵਿੱਚ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਪਰ ਜਿਸ ਤਰੀਕੇ ਦੇ ਨਾਲ ਹੁਣ ਮੰਡਲ ਅਧਿਅਕਸ਼ਾਂ ਦੀ ਇੰਸਟਰਕਸ਼ਨ ਦਿੱਤੀਆਂ ਵੀ 45 ਤੋਂ ਥੱਲੇ ਦੇ ਹੀ ਭਾਰਤੀ ਜਨਤਾ ਪਾਰਟੀ ਦੇ ਮੰਡਲ ਅਧਿਅਕਸ਼ ਬਣਨਗੇ ਤੇ ਨੌਜਵਾਨ ਜਿਹੜੇ ਹੈ ਆਗੂ, ਉਹੀ ਵਿਧਾਇਕ, ਉਹਨਾਂ ਨੂੰ ਹੀ ਵਿਧਾਇਕੀ ਦੀ ਟਿਕਟ ਮਿਲੇਗੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ ਵੀ ਜਿਹੜੀਆਂ ਯੰਗਸਟਰ ਨੂੰ ਮਿਲੇ। ਇੱਕ ਸੋਚ ਬਦਲ ਰਹੀ ਹੈ, ਕਿਉਂਕਿ ਯੰਗਸਟਰ ਜਿਹੜਾ ਹੈ ਉਹ ਐਨਰਜੈਟਿਕ ਹੈ। ਤੇ ਜਦੋਂ ਅਸੀਂ ਨੌਜਵਾਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਆਂਗੇ, ਚਾਹੇ ਉਹ ਪਿੰਡ ਦੇ ਮੈਂਬਰ ਪੰਚਾਇਤ ਤੋਂ ਹੈ, ਚਾਹੇ ਉਹ ਸਰਪੰਚ ਤੋਂ ਹੈ, ਚਾਹੇ ਉਹ ਕੌਂਸਲਰ ਤੋਂ ਹੈ, ਚਾਹੇ ਉਹ ਵਿਧਾਇਕ ਤੋਂ ਹੈ, ਚਾਹੇ ਉਹ ਮੈਂਬਰ ਪਾਰਲੀਮੈਂਟ ਤੋਂ ਹੈ, ਯੰਗਸਟਰ ਜਦੋਂ ਆਏਗਾ ਉਹ ਐਨਰਜੈਟਿਕ ਹੋਏਗਾ, ਤੇ ਅੱਛੇ ਤਰੀਕੇ ਦੇ ਨਾਲ ਪਬਲਿਕ ਦੀ ਸੇਵਾ ਕਰਨ 'ਚ ਕਾਮਯਾਬ ਹੋਵੇਗੀ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ? ਕੀ ਮੈਸੇਜ ਦੇਣਾ ਚਾਹੁੰਦੇ ਹੋ 2027 ਦੇ ਚੁਣਾਵਾਂ ਨੂੰ ਲੈ ਕੇ?
ਦੇਖੋ, ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਰੋਤਾਵਾਂ ਨੂੰ, ਸਾਰੇ ਦਰਸ਼ਕਾਂ ਨੂੰ ਇਹੀ ਮੈਸੇਜ ਦਿਆਂਗਾ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਭਾਰਤੀ ਜਨਤਾ ਪਾਰਟੀ ਦੀ ਕਥਨੀ ਤੇ ਕਰਨੀ ਦੇ ਵਿੱਚ ਫਰਕ ਨਹੀਂ ਹੈ। ਇਹ ਹਰ ਤਰ੍ਹਾਂ ਦੀ ਸਕੀਮ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਹੈ, ਚਾਹੇ ਉਹ ਆਵਾਸ ਯੋਜਨਾ ਹੈ, ਚਾਹੇ ਉਹ ਗਰੀਬ ਕਲਿਆਣ ਯੋਜਨਾ ਹੈ, ਰਾਸ਼ਨ ਮਿਲ ਰਿਹਾ ਪੰਜਾਬ ਦੀ ਜਨਤਾ ਨੂੰ ਤੇ ਭਾਰਤੀ ਜਨਤਾ ਪਾਰਟੀ ਦੇ ਰਹੀ। ਇਹ ਆਮ ਆਦਮੀ ਕਲੀਨਿਕ ਦੇ ਝੂਠੇ ਬੋਰਡ ਲਾ ਕੇ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਉਂਦੇ ਰਹੇ, ਪੈਸਾ ਕੇਂਦਰ ਸਰਕਾਰ ਦੇ ਰਹੀ ਹੈ। ਆਯੁਸ਼ਮਾਨ ਜਿਹੜੇ ਬਜ਼ੁਰਗਾਂ ਦੇ ਇਲਾਜ ਹੋ ਰਹੇ ਹੈ, ਉਹ ਸਾਰੇ ਕੇਂਦਰ ਦੀ ਸਰਕਾਰ ਵੱਲੋਂ ਹੈ। ਆਵਾਸ ਯੋਜਨਾ ਦੇ ਵਿੱਚ ਮਕਾਨ ਜਿਹੜੇ ਹੁਣ ਤੇ 3.5 ਲੱਖ ਕਰਤਾ, ਉਹ ਕੇਂਦਰ ਦੀ ਸਰਕਾਰ ਵੱਲੋਂ ਹੈ। ਤੇ ਫਿਰ ਅਸੀਂ 1 ਟੂ 1 ਹੀ ਕਿਉਂ ਨਾ ਹੋਈਏ ਪੰਜਾਬ? ਕਈ ਚੀਜ਼ਾਂ ਦੇ ਵਿੱਚ ਪੰਜਾਬ ਦੀ ਸਰਕਾਰ ਵੱਲੋਂ ਤੰਗ ਕੀਤਾ ਗਿਆ, ਆਯੁਸ਼ਮਾਨ ਦੀ ਯੋਜਨਾ ਨੂੰ ਲਾਗੂ ਨਹੀਂ ਹੋਣ ਦਿੱਤਾ ਗਿਆ ਪ੍ਰੋਪਰ ਵੇ ਦੇ ਨਾਲ। ਤੇ 1.25 ਲੱਖ ਕਰੋੜ ਦਾ ਹੋਰ ਕਰਜ਼ਾ, ਤਕਰੀਬਨ ਅੱਜ ਦੀ ਡੇਟ ਤੇ 4.25 ਲੱਖ ਕਰੋੜ ਪੰਜਾਬ ਦੇ ਉੱਤੇ ਕਰਜ਼ਾ ਹੋ ਗਿਆ। 3, 3.25 ਸਾਲ ਦੇ ਵਿੱਚ 1.25 ਲੱਖ ਕਰੋੜ, 4.25 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਵਿੱਚ ਕਰਾਤਾ। ਤੇ ਜਦੋਂ ਤੱਕ ਇਹਨਾਂ ਨੇ ਪੰਜਾਬ ਨੂੰ ਨਮਸਤੇ ਕਰਨੀ ਹੈ, ਮੇਰੇ ਹਿਸਾਬ ਨਾਲ 5.25, 5.5 ਲੱਖ ਕਰੋੜ 2027 ਤੋਂ ਪਹਿਲੇ, ਇਲੈਕਸ਼ਨ ਕੋਡ ਤੋਂ ਪਹਿਲੇ 5.25, 5.5 ਲੱਖ ਕਰੋੜ ਪੰਜਾਬ ਦੀ ਜਨਤਾ ਦੇ ਉੱਤੇ ਕਰਜ਼ਾ ਹੋਏਗਾ। ਮਤਲਬ 3 ਕਰੋੜ ਪੰਜਾਬ ਵਾਸੀਆਂ ਦੇ ਉੱਤੇ, ਹਰ ਪਰਸਨ ਤੁਹਾਡੇ ਤੇ ਤੇ ਮੇਰੇ ਤੇ 1.5-1.5 ਲੱਖ ਦਾ ਕਰਜ਼ਾ, 1.75-2 ਲੱਖ ਦਾ ਕਰਜ਼ਾ ਛੋਟੇ ਪੈਦਾ ਹੋਏ ਬੱਚੇ ਦੇ ਉੱਤੇ ਪੰਜਾਬ ਦੇ ਇਹ ਆਮ ਆਦਮੀ ਪਾਰਟੀ ਕਰਕੇ ਜਿਹੜਾ ਜਾਏਗੀ।
ਸਰ, ਜੇ ਗੱਲ ਕਾਂਗਰਸ ਦੀ ਗੱਲ ਕਰ ਲਈਏ, ਕਾਂਗਰਸ ਵੱਲੋਂ ਵੀ ਕਿਹਾ ਜਾਂਦਾ ਕਿ ਜਿਹੜੀ ਬੀਜੇਪੀ ਹੈ, ਉਹ ਆਮ ਆਦਮੀ ਪਾਰਟੀ ਦੀ ਜਿਹੜਾ ਉਹ ਦੂਜਾ ਪਾਰਟ 2 ਹੈਗਾ। ਉਹ ਕੀ ਚੱਕਰ ਹੈ ਕਿ ਦੂਜਾ ਪਾਰਟ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਬੀਜੇਪੀ, ਉਹ ਇੱਕ ਰਲੀ ਤੇ ਇਕੱਠੀ ਇੱਕ ਪਾਰਟੀ ਹੈਗੀ?
ਦੇਖੋ, ਇੰਡੀ ਗਠਬੰਧਨ ਆਪ ਬਣਾ ਰਹੇ ਆ, ਇੰਡੀ ਅਲਾਇੰਸ ਦੇ ਸਾਥੀ ਆਪ ਹੈ ਤੇ ਕਦੇ ਕਿਤੇ ਇਕੱਠੇ ਲੜਦੇ ਆ, ਕਦੇ ਕਿਤੇ ਵੱਖਰੇ ਹੋ ਜਾਂਦੇ ਆ। ਤੇ ਇਹ ਸਮਝਦੇ ਵੀ ਦੇਸ਼ ਦੀ ਜਨਤਾ, ਪੰਜਾਬ ਦੀ ਜਨਤਾ ਮੂਰਖ ਹੈ, ਵੀ ਇਹ ਸਾਡਾ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਹੈ। ਗਠਬੰਧਨ ਤੁਹਾਡੇ, ਸਾਂਝਾਂ ਤੁਹਾਡੀਆਂ, ਹੈ ਨਾ? ਤੇ ਭਾਰਤੀ ਜਨਤਾ ਪਾਰਟੀ ਤੇ ਪੂਰੀ ਮਜ਼ਬੂਤੀ ਦੇ ਨਾਲ ਆਪਣੇ ਦਮ ਦੇ ਉੱਤੇ ਇਲੈਕਸ਼ਨ ਲੜੇਗੀ 2027 ਦੇ ਵਿੱਚ।
ਤੇ ਸਰਕਾਰ ਬਣਾਓਗੇ?
ਬਿਲਕੁਲ, ਦਿਲ ਅੰਤਰਾਤਮਾ ਵੀ ਕਹਿੰਦੀ ਹੈ ਤੇ ਸਮੀਕਰਨ ਵੀ ਉਹੀ ਹੈ। ਪੰਜਾਬ ਦੀ ਜਨਤਾ ਵੀ ਦੇਖ ਰਹੀ ਹੈ ਤੇ ਮੈਨੂੰ ਤੇ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਹੈ ਵੀ 2027 ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ।
ਜੀ, ਇਹ ਸੀ ਸਾਡੇ ਨਾਲ ਜੋਗੇਸ਼ ਠਾਕੁਰ ਜੀ, ਜਿਨ੍ਹਾਂ ਦਾ ਵੀ ਕਹਿਣਾ ਹੈਗਾ ਕਿ ਜੀ 2027 ਦੇ ਚੁਣਾਵਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਉਹ ਪੰਜਾਬ ਵਿੱਚ ਬਣਾਈ ਜਾਏਗੀ। ਚਲੋ, ਮਿਲਦੇ ਹਾਂ ਕਿਸੇ ਹੋਰ ਐਪੀਸੋਡ ਦੇ ਨਾਲ, ਕਿਸੇ ਹੋਰ ਮਾਨਸ ਦੇ ਨਾਲ। ਤਦ ਤੱਕ ਦਿਓ ਮੈਨੂੰ ਇਜਾਜ਼ਤ। ਮੈਂ ਸ਼ਮੀ ਸਨੋਤਰਾ, HULCHAL PUNJAB DEE, ਪਠਾਨਕੋਟ।